ਹੈਲੋ ਜੀ, ਸਤਿ ਸ਼੍ਰੀ ਅਕਾਲ। ਕਹਾਣੀ ਛੱਤੀਸਗੜ੍ਹ ਦੀ ਹੈ ਜੀ, ਜਿੱਥੇ ਦੋ ਪੋਤੀਆਂ ਇੱਕ ਦਾਦੇ ਦੇ ਨਾਲ ਰਹਿੰਦੀਆਂ ਸਨ ਤੇ ਉਹਨਾਂ ਦੀ ਜਿਹੜੀ ਮੌਤ ਆ ਮਾਤਾ ਪਿਤਾ ਦੀ, ਉਹ ਬਚਪਨ ਦੇ ਵਿੱਚ ਹੀ ਹੋ ਚੁੱਕੀ ਸੀ ਤੇ ਦਾਦਾ ਹੀ ਮਿਹਨਤ ਮਜ਼ਦੂਰੀ ਕਰਕੇ ਪੋਤੀਆਂ ਨੂੰ ਪਾਲ ਰਿਹਾ ਸੀ। ਇੱਕ ਪੋਤੀ ਨੌਵੀਂ ਦੇ ਵਿੱਚ ਸੀ ਤੇ ਇੱਕ ਉਸ ਤੋਂ ਛੋਟੀ ਸੀ। ਅਕਸਰ ਹੀ ਦਾਦਾ ਹੀ ਉਹਨਾਂ ਨੂੰ ਖਾਣਾ ਵਗੈਰਾ ਜਿਹੜਾ ਬਣਾ ਕੇ ਦਿੰਦਾ ਸੀ। ਤਾਂ ਇੱਕ ਦਿਨ ਅਚਾਨਕ ਕੀ ਹੁੰਦਾ ਜੀ, ਉਸਦੀ ਪੋਤੀ ਆ ਜਿਹੜੀ ਵੱਡੀ, ਉਹ ਬਹੁਤ ਚੀਕਾਂ ਮਾਰ ਕੇ ਰੋ ਰਹੀ ਸੀ ਕਿ ਉਸਦੇ ਦਾਦੇ ਦਾ ਕਿਸੇ ਨੇ ਕੁਹਾੜੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਆਂਢ ਗੁਆਂਢ ਆਉਂਦਾ ਜੀ, ਪਿੰਡ ਦਾ ਸਰਪੰਚ ਆਉਂਦਾ ਤੇ ਉਸ ਲੜਕੀ ਨੂੰ ਚੁੱਪ ਕਰਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇੱਕ ਛੋਟੀ ਬੱਚੀ ਜੋ ਰੋ ਨੌਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ, ਰੋ ਰੋ ਕੇ ਉਸਦਾ ਬੁਰਾ ਹਾਲ ਸੀ ਤੇ ਉਹ ਲੋਕਾਂ ਨੂੰ ਕਹਿ ਰਹੀ ਸੀ ਕਿ ਵੀ ਮੇਰੇ ਦਾਦੇ ਦਾ ਕੁਹਾੜੀਆਂ ਮਾਰ ਕੇ ਕਿਸੇ ਨੇ ਕਤਲ ਕਰ ਦਿੱਤਾ ਤੇ ਵੀ ਕਿਰਪਾ ਕਰਕੇ ਵੀ ਮੇਰੇ ਦਾਦੇ ਨੂੰ ਬਚਾ ਲਓ, ਬਚਾ ਲਓ, ਮੇਰਾ ਦਾਦਾ ਜੀ ਆਉਂਦਾ। ਲੋਕ ਦੇਖਦੇ ਆ ਜੀ, ਉਸਦੇ ਦਾਦੇ ਦੀ ਜਿਹੜੀ ਮੌਤ ਹੋ ਚੁੱਕੀ ਸੀ ਤੇ ਪਿੰਡ ਦੇ ਕੁਝ ਨੌਜਵਾਨ ਪੁਲਿਸ ਨੂੰ ਫੋਨ ਕਰ ਦਿੰਦੇ ਆ। ਜਦੋਂ ਪੁਲਿਸ ਆਉਂਦੀ ਹੈ ਤਾਂ ਲੜਕੀ ਨੂੰ ਪੁੱਛਿਆ ਜਾਂਦਾ ਵੀ ਸਾਰੀ ਗੱਲਬਾਤ ਘਟਨਾ ਕੀ ਹੋਈ ਸੀ, ਤਾਂ ਲੜਕੀ ਦੱਸਦੀ ਹੈ ਜੀ, ਮੈਂ ਤਾਂ ਸਕੂਲ ਗਈ ਹੋਈ ਸੀ ਤੇ ਜਦੋਂ ਮੈਂ ਆਈ ਤਾਂ ਮੇਰੇ ਦਾਦਾ ਜੀ ਦੀ ਲਾਸ਼ ਲੱਥਪੱਥ ਖੂਨ ਨਾਲ ਹੋਏ ਪਏ ਸੀ ਤੇ ਮੈਨੂੰ ਕੁਝ ਵੀ ਸਮਝ ਨਹੀਂ ਆਇਆ, ਵੀ ਤੁਸੀਂ ਮੇਰੇ ਦਾਦਾ ਜੀ ਨੂੰ ਬਚਾ ਲਓ, ਇਦਾਂ ਦੀਆਂ ਗੱਲਾਂ ਉਹ ਕਰ ਰਹੀ ਸੀ। ਫਿਰ ਪੁਲਿਸ ਸੋਚਦੀ ਵੀ ਇਸ ਬਜ਼ੁਰਗ ਦੀ ਕਿਸੇ ਦੇ ਨਾਲ ਕੀ ਘਟਨਾ ਜਾਂ ਵੀ ਦੁਸ਼ਮਣੀ ਹੋ ਸਕਦੀ ਹੈ। ਸਾਰੇ ਪਿੰਡ ਚੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਕਿਸੇ ਨੂੰ ਕੁਝ ਵੀ ਸਮਝ ਨਹੀਂ ਆਉਂਦਾ। ਤੇ ਫਿਰ ਪੁਲਿਸ ਆ ਜਿਹੜੀ ਉਸ ਸਕੂਲ ਦੇ ਵਿੱਚ ਜਾਂਦੀ ਹੈ ਜਿੱਥੇ ਉਹ ਕੁੜੀ ਨੌਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ। ਬੱਚੀ ਦੇਖਦੀ ਹੈ ਵੀ ਸਕੂਲ ਦੇ ਵਿੱਚ ਜਾ ਕੇ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੁੰਦੀ ਹੈ ਤਾਂ ਉੱਥੇ ਟੀਚਰ ਦੱਸਦੇ ਵੀ ਉਹ ਬੱਚੀ ਤਾਂ ਉਸ ਦਿਨ ਸਕੂਲ ਆਈ ਹੀ ਨਹੀਂ। ਇੱਥੇ ਜਾਣ ਕੇ ਪੁਲਿਸ ਨੂੰ ਹੈਰਾਨੀ ਹੁੰਦੀ ਹੈ, ਕਿਉਂਕਿ ਉਹ ਬੱਚੀ ਕਹਿ ਰਹੀ ਸੀ ਵੀ ਮੈਂ ਤਾਂ ਸਕੂਲ ਗਈ ਹੋਈ ਸੀ, ਪਿੱਛੋਂ ਮੇਰੇ ਦਾਦਾ ਜੀ ਨੂੰ ਕਿਸੇ ਨੇ ਕੁਹਾੜੀਆਂ ਮਾਰ ਕੇ ਮਾਰ ਦਿੱਤਾ। ਹੁਣ ਪੁਲਿਸ ਦਾ ਸ਼ੱਕ ਉਸ ਬੱਚੀ ਤੇ ਹੀ ਸੀ। ਬੱਚੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਜੀ ਤੇ ਗੁੱਸੇ ਦੇ ਨਾਲ ਪੁਲਿਸ ਥੋੜਾ ਜਿਹਾ ਪੁੱਛਦੀ ਹੈ ਤਾਂ ਬੱਚਾ ਝੱਟ ਹੀ ਮੰਨ ਜਾਂਦਾ। ਤਾਂ ਉਹ ਕਹਿੰਦੀ ਹੈ ਵੀ ਹਾਂ, ਮੈਂ ਆਪਣੇ ਦਾਦੇ ਨੂੰ ਖੁਦ ਹੀ ਕੁਹਾੜੀਆਂ ਮਾਰ ਕੇ ਮਾਰ ਦਿੱਤਾ। ਤੇ ਜੋ ਉਹ ਕਾਰਨ ਦੱਸਦੀ ਹੈ, ਇਹ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਲੜਕੀ ਦੱਸਦੀ ਹੈ ਵੀ ਅੱਜ ਮੇਰਾ ਸਕੂਲ ਜਾਣ ਦਾ ਮਨ ਨਹੀਂ ਸੀ, ਮੈਂ ਆਪਣੀ ਛੋਟੀ ਭੈਣ ਨੂੰ ਸਕੂਲ ਜਾਣ ਲਈ ਤਿਆਰ ਕੀਤਾ, ਉਸਦੇ ਵਾਲ ਸਵਾਰੇ ਤੇ ਬਸਤਾ ਦੇ ਕੇ ਉਸਨੂੰ ਸਕੂਲ ਛੱਡ ਕੇ ਆਈ ਤੇ ਬਾਅਦ ਦੇ ਵਿੱਚ ਆ ਕੇ ਮੈਂ ਘਰ ਦਾ ਕੰਮ ਕਾਰ ਕਰਕੇ ਫੋਨ ਹੈ ਜਿਹੜਾ ਚਲਾਉਣ ਬੈਠ ਗਈ। ਹੁਣ ਮਾਪਿਓ ਅਕਸਰ ਹੀ ਬੱਚਿਆਂ ਦਾ ਚੰਗਾ ਬੁਰਾ ਭਲਾ ਸੋਚਦੇ ਨੇ ਜੀ। ਤਾਂ ਉਸਦਾ ਦਾਦਾ ਦੇਖਦਾ ਸੀ ਕਿ ਉਸਦੀ ਪੋਤੀ ਫੋਨ ਬਹੁਤ ਜ਼ਿਆਦਾ ਚਲਾਉਂਦੀ ਹੈ ਤੇ ਉਹ ਉਹਨੂੰ ਅਕਸਰ ਹੀ ਟੋਕਦਾ ਰਹਿੰਦਾ ਸੀ ਵੀ ਤੂੰ ਫੋਨ ਕੁਝ ਘੰਟਾ ਹੀ ਚਲਾਇਆ ਕਰ, ਵੀ ਸਾਰਾ ਦਿਨ ਤੂੰ ਫੋਨ ਲੈ ਕੇ ਨਾ ਬੈਠਿਆ ਕਰ। ਉਸ ਦਿਨ ਵੀ ਉਸਦੇ ਦਾਦਾ ਜੀ ਨੇ ਕਿਹਾ ਵੀ ਬੇਟੇ, ਤੂੰ ਫੋਨ ਨਾ ਚਲਾ, ਫੋਨ ਰੱਖ ਦੇ ਤੇ ਇਸ ਤੋਂ ਚੰਗਾ ਵੀ ਤੂੰ ਸਕੂਲ ਚਲੀ ਜਾ। ਤੇ ਇਸ ਗੱਲ ਤੇ ਲੜਕੀ ਆ ਜਿਹੜੀ ਭੜਕ ਜਾਂਦੀ ਹੈ ਤੇ ਜਦੋਂ ਉਸਦੇ ਦਾਦਾ ਜੀ ਵਾਪਸ ਮੁੜਨ ਲੱਗਦੇ, ਉਸ ਨੂੰ ਉਹਦਾ ਫੋਨ ਫੜ ਲੈਂਦੇ ਆ। ਉਹ ਕਹਿੰਦੇ ਫੋਨ ਤੂੰ ਨਹੀਂ ਦੇਖਣਾ, ਫੋਨ ਮੈਨੂੰ ਦੇ ਦੇ ਤੇ ਵੀ ਤੈਨੂੰ ਸ਼ਾਮ ਨੂੰ ਫੋਨ ਆ ਜਿਹੜਾ ਦੇਖਣ ਨੂੰ ਮਿਲੂਗਾ।
ਤਾਂ ਉਹ ਕੁਹਾੜੀ ਚੱਕ ਕੇ ਆਪਣੇ ਦਾਦਾ ਜੀ ਦੇ ਸਿਰ 'ਚ ਮਾਰਦੀ ਹੈ ਤੇ ਉਦੋਂ ਤੱਕ ਕੁਹਾੜੀਆਂ ਮਾਰਦੀ ਰਹਿੰਦੀ ਹੈ ਜਦੋਂ ਤੱਕ ਉਸਦਾ ਕਤਲ ਨਹੀਂ ਹੋ ਜਾਂਦਾ। ਹੁਣ ਤੁਸੀਂ ਦੇਖੋ ਵੀ ਕੀ ਕਸੂਰ ਸੀ ਉਸ ਦਾਦੇ ਦਾ। ਤੇ ਅੱਜ ਕੱਲ੍ਹ ਬੱਚਿਆਂ ਨੂੰ ਟੋਕਣਾ ਵੀ ਮਾਂ-ਬਾਪ ਲਈ ਇੱਕ ਗੁਨਾਹ ਬਣ ਚੁੱਕਾ ਹੈ, ਕਿਉਂਕਿ ਫੋਨ ਇੱਕ ਚਿੱਟੇ ਨਾਲੋਂ ਵੀ ਭੈੜੀ ਬਿਮਾਰੀ ਹੈ ਜਿਹੜੀ ਬੱਚਿਆਂ ਨੂੰ ਚਿੰਬੜ ਚੁੱਕੀ ਹੈ। ਕੋਸ਼ਿਸ਼ ਕਰੋ ਵੀ ਤੁਹਾਡੇ ਬੱਚੇ ਫੋਨ ਤੋਂ ਦੂਰ ਹੀ ਰਹਿਣ। ਤੇ ਇਹ ਕਹਾਣੀ ਸੁਣਾਉਣ ਦਾ ਮਕਸਦ ਆਪਣਾ ਇਹੀ ਸੀ ਵੀ ਤੁਸੀਂ ਅੱਗੇ ਤੋਂ ਸੁਚੇਤ ਹੋ ਸਕੋ, ਤੁਸੀਂ ਦੇਖ ਸਕੋ ਤੁਹਾਡੇ ਬੱਚੇ ਫੋਨ ਤੇ ਕੀ ਦੇਖਦੇ ਆ, ਕਿਹਦੇ ਨਾਲ ਚੈਟ ਕਰਦੇ ਆ, ਜਾਂ ਵੀ ਫੋਨ ਦਾ ਕਿਤੇ ਜ਼ਿਆਦਾ ਯੂਜ਼ ਤਾਂ ਨਹੀਂ ਕਰਦੇ। ਬਾਕੀ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਆਪਣੀ ਇਸ ਕਹਾਣੀ ਦਾ ਉਦੇਸ਼ ਨਹੀਂ ਸੀ।